ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਕਰੀ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ, ਵੱਡੀ ਸਰਹਾਲੀ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਆ ਸਾਰੀ। ਜੱਲੇਵਾਲ, ਠੱਠੀਆਂ ਮਹੰਤਾਂ, ਦਰਗਾਹਪੁਰ, ਇੱਧਰ ਸਰਹਾਲੀ ਮੰਡ, ਇਹ ਪਿੰਡ ਲਾਗੇ ਲਾਗੇ ਆ। ਤੇ ਸਰਮੁਖ ਸਿੰਘ ਵੀਰ ਹੋਣਾਂ ਦੇ ਕੋਲ ਆਇਆ ਦੋਸਤੋ, ਕੋਮਲ ਵੀਰ ਦੇ ਘਰ ਆਏ ਆ, ਠੀਕ ਆ ਜੀ। ਰੂਟੀਨ ਦੇ ਵਿੱਚ ਹੀ ਪਸ਼ੂ ਵੀਰ ਹੋਣੀ ਲਿਆਉਂਦੇ ਆ, ਦੋ ਤਿੰਨ ਨਗ ਹੀ ਲੈਂਦੇ ਆ, ਵਿਕਦਾ ਰਹਿੰਦਾ ਮਾਲ। ਵੀਡੀਓ ਤਕਰੀਬਨ ਕੋਈ ਹਫਤੇ 6-7 ਦਿਨਾਂ ਬਾਅਦ ਆਪਾਂ ਤੁਹਾਡੇ ਸਾਹਮਣੇ ਜਿਹੜੇ ਪਸ਼ੂ ਪੇਸ਼ ਕਰ ਦਈਦੇ ਆ ਇਸ ਘਰੋਂ। ਖਾਸ ਤੌਰ ਤੇ ਕੰਟੈਕਟ ਨੰਬਰ ਜਿਹੜੇ ਆ ਵੀਰ ਸਰਮੁਖ ਸਿੰਘ ਹੁਣਾਂ ਦੇ ਦੋਸਤੋ ਸਕਰੀਨ ਦੇ ਉੱਪਰ ਵੀ ਚੱਲਣਗੇ, ਬਾਕੀ ਫਲੈਕਸ ਦੇ ਵਿੱਚ ਵੀ ਤੁਸੀਂ ਨੋਟ ਕਰ ਸਕਦੇ ਜੇ। ਕਿਸੇ ਭਰਾ ਨੇ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਲੈਣੇ ਆ ਚਾਹੇ ਵੇਚਣੇ ਆ ਤੇ ਤੁਸੀਂ ਜਿਹੜੀ ਗੱਲਬਾਤ ਕਰ ਸਕਦੇ ਜੇ। ਅੱਜ ਇਸ ਵੀਡੀਓ ਵਿੱਚ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਸੂਈ ਸਵਾਈ ਤੁਹਾਨੂੰ ਵਹਿੜ ਦਿਖਾ ਦਿਆਂਗੇ। ਸੂਈ ਨੂੰ ਬੇਸ਼ੱਕ ਸਮਾਂ ਦੋਸਤੋ ਥੋੜਾ ਹੋਇਆ, ਬਗੈਰ ਬੱਚਿਓਂ ਆ, ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀ। ਜਿਹੜੀ ਤੁਸੀਂ ਆ ਸੈਂਟਰ ਦੇ ਵਿੱਚ ਵੱਡੀ ਵਹਿੜ ਦੇਖ ਰਹੇ ਜੇ ਡੱਬੀ, ਇੱਕ ਜਰਸੀ ਨਸਲ ਬਰੀਡ ਦੇ ਵਿੱਚ ਤੁਹਾਨੂੰ ਵਹਿੜ ਦਿਖਾਉਣੀ ਆਪਾਂ, ਢੁੱਕੀ ਤਿਆਰੀ ਤੇ ਆ। ਇਹ ਵੀ ਚੰਗੀ ਦੱਸਣ ਡਿਆ ਵੀਰ ਸਰਮੁਖ ਵੀ ਜਿੱਥੋਂ ਲਿਆਂਦੀ ਆ ਚੰਗੀ ਵਹਿੜ ਆ, ਭੈਣਾਂ ਪਿੱਛੇ ਚਵਾਈ ਕਰਦੀਆਂ ਆ ਰਹੀਆਂ ਨੇ, ਠੀਕ ਹੈ ਜੀ, ਬੀਬੀਆਂ ਦੇ ਚਵਾਈ ਕੀਤੀ ਆ। ਅੱਗੇ ਜ਼ਿਆਦਾਤਰ ਆਪਣੇ ਘਰਾਂ ਦੇ ਵਿੱਚ ਜਿਹੜੀਆਂ ਲੇਡੀ ਚਵਾਈ ਕਰਦੀਆਂ ਨੇ ਤੇ ਜਰਸੀ ਦੇ ਭਰਾ ਮੇਰੇ ਸ਼ੌਂਕ ਰੱਖਦੇ ਆ। ਇਹ ਜਰਸੀ ਦਾ ਤੁਹਾਨੂੰ ਨਗੀਨਾ ਦਿਖਾ ਦਿਆਂਗੇ ਆਪਾਂ ਇੱਕ, ਠੀਕ ਆ। ਸੋ ਗੱਭਣ ਢੁੱਕੀ ਤਿਆਰੀ ਵਾਲੀ ਵਹਿੜ ਆ, ਦੋ ਹੀ ਐਨੀਮਲ ਨੇ। ਮਾਲ ਤਕਰੀਬਨ ਹੋਰ ਵੀ ਹੈਗਾ ਸੀਗਾ, ਕੋਈ ਤੋਕੜ ਗੱਭਣ ਪਸ਼ੂ ਵੀ ਸੀਗੇ। ਫਿਲਹਾਲ ਕੁਝ ਕੁ ਜਿਹੜੇ ਐਨੀਮਲ ਵੀਰ ਨੇ ਸੇਲ ਕਰ ਦਿੱਤੇ ਆ। ਦੋ ਵਹਿੜਾਂ ਜਿਹੜੀਆਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀਆਂ ਆਪਾਂ। ਆਓ ਕਰਦੇ ਹਾਂ ਪੂਰੀ ਗੱਲਬਾਤ। ਤਰੀਕ ਅੱਜ 12 ਜੁਲਾਈ, ਸਮਾਂ ਕੋਈ ਮਾਰਨਿੰਗ 10 10:30 ਵਜੇ ਦਾ। ਕੋਈ ਵੀ ਭਰਾ ਆਪਣਾ ਸੱਜਣ ਇੱਥੇ ਆ ਰਿਹਾ, ਆਪਣੀ ਜਿੱਦਾਂ ਮਰਜ਼ੀ ਬੇਧੜਕ ਤਸੱਲੀ ਕਰੋ, ਟਿੱਪਣ ਵਾਲੇ ਪਸ਼ੂ ਨੂੰ ਟਿੱਪ ਕੇ ਕਰੋ, ਚਵਾਈ ਵਾਲੇ ਪਸ਼ੂ ਨੂੰ ਦੋ ਡੰਗ ਚੋ ਕੇ ਤਸੱਲੀ ਕਰੋ। ਜਾਇਜ਼ ਰੇਟਾਂ ਦੇ ਉੱਤੇ ਮਾਲ ਹੁੰਦਾ ਹੈ। ਆਓ ਕਰਦੇ ਹਾਂ ਗੱਲਬਾਤ। ਸਰਮੁਖ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਜਿੰਨੇ Rajsandhu Farming ਸਾਰੇ ਭੈਣ ਭਰਾ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬੜੇ ਵਧੀਆ ਸਰਮੁਖ, ਠੀਕ ਹੈ ਭਰਾ?
ਹਾਂਜੀ, ਬੜੀ ਕਿਰਪਾ ਹੈ ਬਾਬਾ ਦੀਪ ਸਿੰਘ ਦੀ।
ਸ਼ੁਕਰ ਮਾਲਕ ਦਾ ਵੀਰ। ਸਰਮੁਖ, ਮਾਲ ਤਕਰੀਬਨ ਭਰਾ ਇਸੇ ਤਰ੍ਹਾਂ ਤੋਂ ਦੋ ਚਾਰ ਨਗ ਆਪਣੇ ਕੋਲ ਰਹਿੰਦੇ ਆ, ਆਏ ਗਏ।
ਹਾਂਜੀ ਹਾਂਜੀ ਸੰਧੂ ਸਾਹਿਬ, ਆਪਣੇ ਕੋਲ ਮਾਲ ਆਉਂਦਾ ਜਾਂਦਾ ਰਹਿੰਦਾ ਤਕਰੀਬਨ।
ਆਹ
ਨਗ ਇੱਕ ਤੋਕੜ ਗੱਭਣ ਹੈਗੀ ਵੈੜ, ਉਹ ਅੱਜ ਹੀ ਸਵੇਰੇ ਸੇਲ ਕੀਤੀ ਹੈ।
ਆਹ ਠੀਕ ਆ।
ਹਾਂਜੀ ਹਾਂਜੀ, ਆਹ ਇੱਕ ਗੱਭਣ ਤਿਆਰੀ ਤੇ ਹੈ ਵੈੜ, ਇੱਕ ਉਹ ਸੂਈ ਤਾਜੀ ਉਹਦਾ ਤੇ ਬੱਚਾ ਐਕਸਪਾਇਰ ਹੋ ਗਿਆ ਦਾ।
ਠੀਕ ਆ ਜੀ। ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਇੱਕ ਆਹ ਜਿਹੜੀ ਦੋਸਤੋ ਸੈਂਟਰ ਦੇ ਵਿੱਚ ਵੱਡੀ ਵੈੜ ਦਿਖਾ ਦਿਆਂਗੇ। ਕਿਸੇ ਭਰਾ ਨੇ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਖਰੀਦਣੇ ਆ, ਬਾਕੀ ਰੇਟ ਤੁਹਾਨੂੰ ਨਾਲ ਦੇ ਨਾਲ ਦੱਸਾਂਗੇ ਆਪਾਂ, ਬੜੇ ਵਾਜਬ ਮੁੱਲ ਹੋਣਗੇ। ਤੇ ਇੱਧਰ ਸਰਮੁਖ ਸ਼ੁਰੂਆਤ ਜਿਹੜੀ ਆਪਾਂ ਬੇਸ਼ੱਕ ਜਰਸੀ ਤੋਂ ਕਰ ਲਈਏ, ਤੋਹਫਾ ਜਰਸੀ ਦਾ ਕੱਢ ਲਿਆਂਦਾ ਫਿਰ।
ਹਾਂਜੀ ਸਰ ਸਾਹਿਬ। ਹਾਂਜੀ ਸਰ ਸਾਹਿਬ, ਮੈਂ ਭੈਣ ਭਰਾ ਜਰਸੀ ਵਾਲੀ ਡਿਮਾਂਡ ਕੀਤੀ ਆ ਕਿ ਚਲ ਜਰਸੀ ਭੈਣ ਭਰਾ ਪੇਸ਼ ਕਰ ਦਈਏ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਤੇ ਬਾਕੀ ਗਰਮੀ ਦਾ ਤੋਹਫਾ ਵਾ।
ਮਤਲਬ ਕਿਸੇ ਵੀਰ ਨੂੰ ਮੰਨ ਲਾ ਗਰਮੀ ਦਾ ਤੋਹਫਾ, ਕੋਈ ਸਾਹੀਵਾਲ ਦਾ ਸ਼ੌਕੀਨ ਆ, ਕੋਈ ਜਰਸੀ ਦਾ ਸ਼ੌਕੀਨ ਆ, ਤੇ ਉਹਨੇ ਜਰਸੀ ਖਰੀਦਣੀ ਆ।
ਹਾਂਜੀ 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 ਹਾਂਜੀ, ਕੋਈ HF ਦਾ ਸ਼ੌਕੀਨ ਹੈ।
ਕਈ ਵਾਰ ਫੋਨ ਕਾਲਾਂ ਆ ਜਾਂਦੀਆਂ ਨੇ ਤੇ ਉਹਨੂੰ ਬਥੇਰਾ ਕਈਆਂ ਵੀਰਾਂ ਨੂੰ ਕਹੀਦਾ ਵੀ ਭਰਾ HF ਖੜੀ ਆ ਜਾਂ ਸਾਹੀਵਾਲ ਚ ਕ੍ਰਾਸ ਖੜੀ ਆ, ਉਹਨਾਂ ਦਾ ਨਹੀਂ ਵੀਰ ਜਰਸੀ ਚਾਹੀਦੀ ਆ।
ਹਾਂਜੀ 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 ਹਾਂਜੀ, ਜਿਆਦਾ ਭੈਣ ਭਰਾ ਜਿਆਦਾ ਜਰਸੀ ਦੇ ਸ਼ੌਕੀਨ, ਜਿਹੜੇ ਛੋਟੇ ਭੈਣ ਜ਼ਿਆਦਾ ਭੈਣਾਂ ਭਰਾ ਚਵਾਈ ਕਰਦੀਆਂ ਫਿਰ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਾਕੀ ਇਹ ਚੰਗੀ ਹੈ, ਨਿੱਗਰ ਹੈ ਹਵਾਨੇ ਦੀ।
ਲਓ ਵੀ ਇੱਕ ਵਾਰੀ ਤੁਹਾਨੂੰ।
ਬਾਕੀ ਦੱਸਣ ਮੁਤਾਬਕ ਅਜੇ ਸੰਧੂ ਸਾਹਿਬ ਇੱਕ ਹਫ਼ਤੇ ਦੀ ਕੱਚੀ ਹੈ ਜੀ।
ਠੀਕ ਆ ਜੀ।
ਹਾਂਜੀ, ਬਾਕੀ ਵੈਸੇ ਤੇ ਹੈਗੀ ਤਾਂ ਤਿਆਰੀ ਤੇ ਹੀ ਹੈ, ਮੁਕੰਮਲ ਹੀ ਆ, ਪਰ ਜਿੰਨਾ ਕੋ ਆਪਾਂ ਲਈ ਭੈਣ ਭਰਾ ਦੱਸਣ ਮੁਤਾਬਕ ਉਹਨਾਂ ਪਿਛਲੇ ਸੂਏ ਪਹਿਲੇ ਸੂਏ ਨਾਲ 14 ਲੀਟਰ ਚਵਾਈ ਕੀਤੀ ਦੱਸਣ ਮੁਤਾਬਕ।
ਲਓ ਵੀ, ਹਾਂ ਠੀਕ ਆ, ਠੀਕ ਆ ਵੀ 14 ਕੁ ਲੀਟਰ ਚਵਾਇਆ ਦੁੱਧ ਹਨਾ।
ਹਾਂਜੀ, 14 ਲੀਟਰ। ਹਾਂਜੀ, ਦੂਜੇ ਦੂਜੇ ਦੂਜੇ।
ਹੁਣ ਦੂਜੇ ਕਿ ਤੀਜੇ? ਦੂਜੇ ਸੂਏ ਆ।
ਹਾਂਜੀ,
ਓਰੀਜਨਲ ਜਿਹੜੀ ਦੋਸਤੋ ਦੂਜੇ ਸੂਏ ਆ। ਫੇਸ ਕੁਆਲਿਟੀ ਤੁਹਾਨੂੰ ਦਿਖਾਵਾਂਗੇ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ। ਮੂੰਹ ਮੱਥਾ ਤੁਹਾਨੂੰ ਚੈੱਕ ਕਰਾਉਣੇ ਆ। ਆਹ ਦੇਖੋ, ਬੂਥੀ ਬਿਲਕੁਲ ਛੋਟੀ ਆ, ਡੂੰਘ ਕਾਫੀ ਵੇਖੋਗੇ ਤੁਸੀਂ ਦੋ ਅੱਖਾਂ ਦੇ ਵਿੱਚ, ਬੋਦੀ, ਛੋਟਾ ਜਿਹਾ ਕੰਨ। ਇਧਰੋਂ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਈਏ ਆਪਾਂ, ਤੇ ਆਹ ਵੇਖੋ, ਥਣ ਕਰਮ ਵਾਲੀ ਨੂੰ ਬਹੁਤ ਸਵਾਦੀ ਆ, ਮੁੱਠੀ ਮੁੱਠੀ ਥਣ ਨੋਕ ਵਾਲਾ। ਸੋ ਹਰੇਕ ਭਰਾ ਚਾਹੁੰਦਾ ਵੀ ਜੇਕਰ ਪੈਸੇ ਲਾਉਣੇ ਆ, ਚਾਹੇ ਥੋੜੇ ਚਾਹੇ ਬਹੁਤੇ, ਵੀ ਥਣ ਥੁਣ ਲੇਵੇ ਦਾ ਪਸ਼ੂ ਸਾਫ਼ ਹੋਵੇ। ਵੈੜ ਇੱਕ ਵਾਰੀ ਆਪਾਂ ਤੁਹਾਨੂੰ ਇਧਰ ਲੰਬਾ ਤੋਰ ਕੇ ਦਿਖਾ ਰਹੇ ਆ। ਹਾਈਟ ਮੀਡੀਅਮ ਦੇ ਵਿੱਚ, ਜਿੱਦਾਂ ਇੱਕ ਆਪਾਂ ਨਾਰਮਲ ਜਰਸੀ ਬਰੀਡ ਦੀਆਂ ਵਹਿੜਾਂ ਦੇਖਦੇ ਆ। ਸਫਾਈ ਤੁਹਾਡੇ ਸਾਹਮਣੇ ਆ, ਲੇਵੇ ਦੀ ਸਾਫ਼ ਸੁਥਰੀ ਆ।
ਬਾਕੀ ਇਹ ਨਾ ਭਲੂਣ ਭਲੂਣ ਜੀ ਪੈ ਗਈ ਇੱਕ ਪਾਸੇ ਨੂੰ।
ਆਹ ਦੇਖੋ, ਆ ਚਲੋ ਪਸ਼ੂ ਜਿਹੜੇ ਪਾਸੇ ਬਹਿੰਦਾ ਉਧਰਲੇ ਪਾਸੇ ਭਲਾਂ ਕਰ ਜਾਂਦਾ ਹਨਾ।
ਹਾਂਜੀ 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 ਹਾਂਜੀ। ਬਾਕੀ ਠੰਡੀ ਸੀਲ ਬਾਹਲੀ ਜ਼ਿਆਦੀ ਇਹਦੇ ਕਰਮ ਵਾਲੀ।
ਹਾਂ,
ਜਿੰਨਾ ਕੋ ਆਪਾਂ ਲਈ ਭੈਣਾਂ ਚਵਾਈ ਕਰਦੀਆਂ ਸੀ, ਇੱਕੋ ਜਿਹੇ ਇੱਕੋ ਜਿਹੇ ਆਪਾਂ ਟਿੱਪ ਖਾਣੀ ਸੰਧੂ ਸਾਹਿਬ, ਐ ਵਰਦੀ ਆਪਣਾ ਲਿਓ ਕੈਮਰੇ ਕੋਲ ਡਰਦੀ ਸੋਇਆ।
ਬਾਕੀ ਟਿੱਪਣਾ ਮੇਰਾ ਨੂਰਾ ਇੱਕੋ ਜਿਹਾ ਆਇਆ ਵਧੀਆ ਵੀਰੇ। ਸਰਮੁਖ ਵੀਰੇ ਕੋਈ ਫੋੜ ਛਾਂਕ ਨਹੀਂ ਗੀ, ਚਾਰੇ ਥਾਣਾ। ਸੋ ਵੰਡ ਵੇਰ ਜਿੰਨੀ ਵੀ ਆ ਤੁਹਾਡੇ ਸਾਹਮਣੇ ਆ।
ਬਾਕੀ ਭਾਈ ਦੀ ਘੋੜੀ ਆਉਂ
ਤੇ ਫਾੜੀ ਵਾਲਾ ਲੇਵਾ ਚੱਡਾ ਇੱਕ ਇਧਰ ਤੁਸੀਂ ਵੇਖੋਗੇ ਬਹਿਣੀ ਵਾਲੇ ਪਾਸੇ, ਇੱਕ ਬਹਿਣੀ ਵਾਲੇ ਪਾਸੇ, ਠੀਕ ਆ ਜੀ, ਭਲੂਣ ਥੋੜੀ ਤੁਹਾਨੂੰ ਨਜ਼ਰ ਆਊਗੀ। ਪਸ਼ੂ ਜਦੋਂ ਲਾਗਾ ਆਉਂਦਾ ਬਿਲਕੁਲ ਸੂਣ ਦਾ, ਠੀਕ ਆ ਜੀ, ਕਈ ਵਾਰਾਂ ਜਿਹੜੇ ਪਾਸੇ ਬੈਠਦਾ ਉਧਰਲੇ ਪਾਸੇ ਭਲ ਭੁਲ ਕਰ ਜਾਂਦਾ। ਬਾਕੀ ਟਿੱਪਣ ਨਿਆਰਾ ਇੱਕੋ ਜਿਹਾ, ਨੀਰਾ ਇੱਕੋ ਜਿਹਾ ਆਉਂਦਾ ਚੌਂ ਥਣਾਂ ਦਾ। ਉਹ ਸੱਜਣ ਕੋਈ ਵੀ ਆਉਂਦਾ ਆਪਣੀ ਤੁਸੀਂ ਤਸੱਲੀ ਕਰ ਸਕਦੇ ਜੀ, ਠੀਕ ਹੈ ਜੀ, ਉਹਦੇ ਵਿੱਚ ਕੋਈ ਦੋ ਰਾਇ ਨਹੀਂ। ਆਨਲਾਈਨ ਕੋਈ ਮੰਗਾਉਂਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਟਿੱਪ ਕੇ ਤਪਾ ਕੇ ਆਪਣੀ ਤਸੱਲੀ ਕਰ ਸਕਦੇ ਜੇ। ਬਾਕੀ ਵੀਡੀਓ ਦੇ ਵਿੱਚ ਹੋ ਸਕਿਆ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਤਪਾ ਵੀ ਦਵਾਂਗੇ।
ਆਪਣੇ
ਬਾਕੀ ਬਣਤਰ ਲੇਵੇ ਦੀ ਚੰਗੀ ਆ।
ਆਪਣੇ ਮਜ਼ਾ ਟਿੱਪ ਲਈ
ਦਿਨ ਸਰਮੁਖ ਕਿੰਨੇ ਕੁ ਕੱਢਦੀ ਆ?
ਸੰਧੂ ਸਾਹਿਬ ਇੱਕ ਹਫ਼ਤਾ ਕਰਦੀ ਹੈ ਕਿ ਦੱਸਣ ਮੁਤਾਬਕ।
ਆ 6-7 ਦਿਨ ਹਜੇ ਹੈਗੇ ਆ ਬਾਕੀ।
ਹਾਂਜੀ,
ਸੋ ਬਾਕੀ ਇਧਰੋਂ ਦੋਸਤੋ ਆਪਾਂ ਤੁਹਾਨੂੰ ਨਾਲ ਦੀ ਨਾਲ ਟਿੱਪ ਕੇ ਦਿਖਾ ਦਿੰਦੇ ਆ।
ਬਾਕੀ ਠੰਡੀ ਸੀਲ ਕਰਮ ਵਾਲੀ ਬਹੁਤ ਜ਼ਰੀ, ਇਦਾਂ ਹੀ ਆਪਾਂ ਟਿੱਪ ਲੈਣੀ ਆ। ਆ ਮਗਲਾ ਥਾਂ ਬਹਿਣੀ
ਆਹ ਦੇਖੋ ਜੀ, ਸੋ ਇਹ ਮਗਰਲੇ ਥਣ ਕਰੋ ਚੈੱਕ, ਠੀਕ ਆ ਜੀ। ਇਹ ਮਗਰਲੇ ਥਣ ਦਾ ਟਿੱਪਣਾ, ਇੱਕ ਬਹਿਣੀ ਵਾਲੇ ਪਾਸੇ ਦਾ ਮਗਰਲਾ ਥਣ ਤੇ ਬੌਲਾ ਭੰਨਿਆ ਕਰਮ ਵਾਲੀ ਨੇ, ਠੀਕ ਆ ਜੀ। ਸੋ ਦਿਨ ਜਿੰਨੇ ਵੀ ਲੈ ਜੇ ਕਰਮ ਵਾਲੀ ਉਨੀ ਚੰਗੀ ਗੱਲ ਆ। ਇਹ ਅਗਲੇ ਥਣ ਤੇ ਇਹ ਬਿਲਕੁਲ ਬਹਿਣੀ ਵਾਲਾ ਅਗਲਾ ਥਣ, ਠੀਕ ਆ ਜੀ। ਸੋ ਮੋਟੀ ਧਾਰ ਆ, ਕੋਈ ਭੂਰ ਛੱਟਾ ਨੀਗਾ। ਆਹ ਜਿਹੜੀ ਘੜੀ, ਠੀਕ ਆ ਜੀ, ਆਹ ਦੇਖੋ।
ਐ ਪਨਾਲਿਆਂ ਵਰਨ ਦੇ ਸੰਧੂ ਸਾਹਿਬ ਜੀ।
ਸੋ ਬਾਕੀ ਵਧੀਆ ਬਿਲਕੁਲ ਪੋਲਾ ਲੇਵਾ, ਖਲਾਰ ਖਲੂਰ ਚੰਗਾ ਚੱਡੇ ਲੇਵੇ।
ਬਾਕੀ ਐ ਠੰਡੀ ਸੀਲ ਕਰਮਾਂ ਜਿੱਦਾਂ ਦੀ ਮਰਜ਼ੀ ਇੱਧਰ ਟਿੱਪ ਉਧਰ ਤੇ ਜਿੱਦਾਂ ਦੀ ਮਰਜ਼ੀ ਇਹਨੂੰ
ਇਹ ਤਾਂ ਫਿਰ ਦੂਜੇ ਸਰਮੁਖ ਵੈਸੇ ਕਰਮ ਵਾਲੀਆਂ ਹੈ ਇਹੋ ਜਿਹੀਆਂ ਢੇਰੀਆਂ ਬਹੁਤ ਆ ਕਦੀ।
ਬਹੁਤ। ਬਾਕੀ ਆਪਾਂ ਇਹ ਭੈਣਾਂ ਕੋਲ ਲਈਏ, ਭੈਣਾਂ ਚਵਾਈ ਕਰਦੀਆਂ ਜ਼ਿਆਦਾਤਰ ਘਰਾਂ ਤੁਹਾਨੂੰ ਪਤਾ ਭੈਣਾਂ ਹੀ ਕਰਦੀਆਂ।
ਠੀਕ ਆ, ਆ ਠੀਕ ਆ, ਠੀਕ ਆ ਵੀ ਖੁਸ਼ ਹੋ ਗਏ।
ਹਾਂਜੀ ਹਾਂਜੀ,
ਮੈਨੂੰ ਲੱਗਦਾ ਵੀ ਚਲੋ ਭੈਣਾਂ ਬੱਚੇ ਕੀ, ਚਲੋ ਬਜ਼ੁਰਗ ਕੀ, ਹਰੇਕ ਬੰਦਾ ਬਹਿ ਜਾਏ। ਇਹ ਨਹੀਂ ਵੀ ਫੱਟੀ ਡਾਹ ਕੇ, ਕਈਆਂ ਨੂੰ ਤਾਂ ਵੀ ਫੱਟੀ ਡਾਹ ਕੇ ਬਹਿ ਜਾਈਏ ਤੇ ਵੀ ਇਹ ਵੀ ਫੱਟੀ ਪਾਸੇ ਲਾਉਣੀ ਪਵੇ।
ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਸੰਧੂ ਸਾਹਿਬ ਦਾ ਚੱਕਰ ਹੀ ਨਹੀਂ। ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਜੋ ਠੰਡਾ ਸੀਲ ਡੰਗਰ ਦਾ ਆਪਾਂ ਲੈਣੇ, ਠੰਡਾ ਸੀਲ ਆ ਇਹਦੇ।
ਹਾਂ ਲਓ ਵੀ ਵੱਛੀ ਚੰਗੀ ਹੈ ਦੋਸਤੋ, 5 ਕੱਢ ਦੇ 6 ਕੱਢ ਦੇ, ਸੋ ਜਿੰਨਾ ਕੁ ਸਮਾਂ ਲੈ ਜੇ ਓਨਾ ਹੀ ਇਹਦੇ ਲਈ ਚੰਗਾ, ਉਹ ਹੋਰ ਫੱਬ ਜੂਗੀ ਥੱਲਿਓਂ, ਠੀਕ ਆ। ਤੇ ਸਰਮੁਖ ਇਹਦਾ ਮੁੱਲ ਦੱਸ ਵੀਰੇ, ਦੇਣੀ ਕਿੰਨੇ ਦੀ ਆਪਣੇ ਸੱਜਣ ਵੀਰਾਂ ਨੂੰ?
ਸੰਧੂ ਸਾਹਿਬ ਹੁਣ ਥੋੜਾ ਬੜਾ ਮੰਦਾ ਮੁੰਦਾ ਪਿਆ ਜੇ ਇਹਦੇ ਤੇਰੀ ਤੂਜੀ ਫਿਰ ਤੇ 50 55 ਜਿੱਦਾਂ ਮਰਜ਼ੀ ਵੇਚ ਲੈਂਦੇ, ਦੇ ਦਈਏ 45,000 ਦੀ।
ਹਾਂ ਆ 45 ਦੀ।
ਹਾਂਜੀ,
ਤੇਰੇ ਦੇ ਜਿੱਥੇ ਦੇਣੀ ਆਪਾਂ ਐਂ ਛੋਟਾਂ ਕਰਕੇ ਦੇਣੀ ਆ। ਜਦੋਂ ਆ ਗਈ ਸੂਈ ਲਾਲ ਟੱਕ ਤੇ ਮੈਂ ਦੱਸ ਦੂੰਗਾ ਵੀ ਇੱਥੇ ਕਿ ਪਾਈ ਵਿਕ ਜੂਗੀ।
ਅੱਛਾ ਜੀ, ਦੇ ਦਈਏ ਫਿਰ 40,000 ਦੀ, 5,000 ਦੀ ਛੋਟ ਕਰ ਦਈਏ।
ਆਹੋ, 5000 ਹੀ ਕਰਦੇ, 40 ਦੀ 40 ਹੈ।
ਹਾਂਜੀ, ਆਹੀ ਲਾਲ ਤੱਕ ਨਹੀਂ ਅਜੇ ਵੀ, ਆਹੀ ਲਾਲ ਤੱਕ ਸੂਈ ਕੇ।
ਉਹ ਤੇਰੀ ਗੱਲ ਸੁਣੋ ਵੀ ਜਿਵੇਂ ਉਹ ਗੱਲ ਨਹੀਂ ਕਰਦਾ ਹੁੰਦਾ ਕਿ ਵੀ ਟ੍ਰਾਂਜੈਕਸ਼ਨ ਦਾ ਨਹੀਂ ਕਹਿੰਦਾ ਹੁੰਦਾ,
ਪਰ ਹੁਣ ਤੇ ਵੈਸੇ ਪਿਆਈ ਤੇ ਤਾਂ ਇਸੇ ਪੈਣੇ ਵੀ ਨਹੀਂ ਇਹਨੂੰ ਪਤਾ। ਚਲੋ ਦੁੱਧ ਵਧਾਊ ਫਿਰ ਆਪਾਂ ਕੋਲ ਦੂਜੀ ਫੀਡ ਪਾ ਲੂ, ਛੱਡ ਕੇ ਦੋ ਪੂਰੇ 38,000 ਦੇ ਦਈਏ।
ਚਲੋ ਦੁੱਧੋਂ ਵਧਾਊਗਾ ਕੋਈ ਬੋਰੀ ਇਕੱਠੀ ਕਰਕੇ। ਆਹੋ, 38,000 ਦੀ।
ਹਾਂਜੀ ਹਾਂਜੀ,
ਲਓ ਜੀ, 38,000 ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਵੱਛੀ ਚੰਗੀ ਆ, ਇਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਕਰਮ ਵਾਲੀ ਤੇ, ਠੀਕ ਆ ਜੀ।
ਬਾਕੀ ਠੰਡੀ ਸੀਲ ਹੈ, ਕੋਈ ਨਹੀਂ। ਹਾਂਜੀ, ਜਿੰਨੀ ਹੈਗੀ ਕਰਮਾਂ ਵਾਲੀ ਨਿੱਗਰ ਆ ਬਾਕੀ।
ਨਾ ਨਹੀਂ, ਚੰਗੀ ਹੈ ਵੈੜ।
ਹਾਂਜੀ ਹਾਂਜੀ,
ਸੋ ਜਰਸੀ ਨਸਲ ਬਰੀਡ ਦੇ ਵਿੱਚ ਇਹ ਕਿਸਾਨ ਵੀਰੋ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਵੈੜ ਦੇਖੀ ਹੈ, ਠੀਕ ਹੈ, 38,000 ਦੀ ਆ। ਇੱਧਰ ਸੈਕਿੰਡ ਨੰਬਰ ਤੇ ਇਹ ਸਰਮੁੱਖ ਕਿੰਨੇ ਕੁ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ ਇਹਨੂੰ ਅਜੇ 10 ਤੋਂ 15 ਦਿਨ ਹੋਏ ਸੂਈ ਨੂੰ।
ਆ
ਆਪਣੇ ਕੋਲ ਪ੍ਰੋਪਰ ਜੇਰ ਦੀ ਵੀਡੀਓ, ਬੱਚੇ ਦੀ ਵੀਡੀਓ, ਆਪਣੇ ਘਰੇ ਬੱਚਾ ਐਕਸਪਾਇਰ ਹੋਇਆ।
ਆ ਠੀਕ ਆ।
ਹਾਂਜੀ, ਉਹ ਜਿਹੜੇ ਭੈਣ ਭਰਾ ਨੇ ਖਰੀਦਣੀ ਉਹਨੂੰ ਆਪਾਂ ਵੀਡੀਓ ਕਲੀਅਰ ਕਰਾਵਾਂਗੇ ਜੀ।
ਆ
ਇਹ ਨਹੀਂ ਵੀ ਕੋਈ ਦੋ ਚੋਂ ਮੈਨੇ ਗਲਤ ਕੰਮ ਕਰਨਾ ਹੁੰਦਾ, ਅੱਜ ਜਿੱਥੋਂ ਮਰਜ਼ੀ ਲੈ ਕੇ ਆਪਾਂ ਬੱਚਾ ਲਾ ਸਕਦੇ ਹਾਂ ਇਹਨੂੰ, ਪਰ ਨਾ ਗਲਤ ਕੰਮ ਕੀਤਾ ਨਾ ਕਰਨਾ ਆਪਾਂ ਕੰਮ।
ਆ ਹਾਂ ਹਾਂ, ਬੇਨੇ ਕਦੀ ਮੈਨੂੰ ਲੱਗਦਾ ਵੀ ਕਈ ਵਾਰਾਂ ਤੁਹਾਡੇ ਕੋਲ ਇਹੋ ਜਿਹੀਆਂ ਵਹਿੜਾਂ ਵੀ ਆਈਆਂ ਵੀ ਜਿਹੜੀਆਂ 2 ਕੁ ਦਿਨ ਪਹਿਲਾਂ ਬੱਚਾ ਮਰ ਗਿਆ ਤੇ ਉਹ ਵੀ ਬਗੈਰ ਦੱਸ ਕੇ ਪਾਈਆਂ ਹਨਾ, ਕਈ ਹੁੰਦਾ।
ਹਾਂਜੀ ਹਾਂਜੀ, ਪਰ ਆਪਾਂ ਜਿਹੜੀ ਜਿੰਨਾ ਬੱਚਾ ਯੋਗ ਹੁੰਦਾ ਆਪਾਂ ਦੱਸ ਕੇ ਕਲੀਅਰ, ਆਪਣੇ ਕੋਲ ਵੀਡੀਓ ਪਈ ਹੈ ਪ੍ਰੋਪਰ ਇਹਦੀ।
ਹਾਂ, ਆਪ ਮਤਲਬ ਬੱਚਾ ਕਿੰਨੇ ਕੁ ਦਿਨਾਂ ਬਾਅਦ ਮਰ ਗਿਆ ਸੀਗੇ?
ਹਾਂਜੀ, ਜੋ 4 ਤੋਂ 5 ਦਿਨ ਬਾਅਦ।
ਅੱਛਾ ਅੱਛਾ, ਠੀਕ ਆ
ਹਾਂਜੀ, ਬਾਕੀ ਹੁਣ ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਐਦਾਂ ਹੀ ਮਿਲ ਪੈਂਦੀ ਹੈ ਜੀ।
ਠੀਕ ਆ ਠੀਕ ਆ। ਦੁੱਧ ਕਿੰਨਾ ਚਵਾਈਏ?
ਦੁੱਧ ਸੰਧੂ ਸਾਹਿਬ ਇਸ ਟਾਈਮ 10 ਹੋ ਜੀ 11 ਲੀਟਰ ਪੱਕਾ, 10 11 ਲੀਟਰ।
10 11 ਦੇ ਖੇਡਣ ਡਈ ਹੈ।
ਹਾਂਜੀ ਹਾਂਜੀ, ਸੂਆ ਦੂਜਾ ਜੀ।
ਸੂਆ ਦੂਜਾ ਕਿ ਤੀਜਾ ਸੀ?
ਬਾਕੀ ਭੈਣ ਭਰਾ ਦੀ ਸਮਝ ਲੈਣ, ਘਰਾਂ ਨੂੰ ਤਾਂ ਦੂਜਾ ਹੀ ਦੱਸਿਆ ਇਹਨਾਂ ਨੇ।
ਦੂਜਾ ਸੂਆ ਆ। ਬਾਕੀ ਚਵਾਈ ਦੇ ਚਾਰੇ ਥਣ ਓਕੇ ਆ।
ਇੱਕ ਨੰਬਰ ਚਵਾਈ ਜੀ।
ਲਓ ਵੀ ਇਹ ਦੋਸਤੋ ਡਿਟੇਲ ਇਸ ਵਾਰ ਦੀ, ਦੂਜਾ ਸੂਆ, 15 ਕੁ ਦਿਨਾਂ ਦੀ ਸੂਈ ਹੈ। ਉਹਦਾ ਬਿਲਕੁਲ ਡਿਟੇਲ, ਉਹਦਾ ਵੇਰਵਾ ਕਿਸੇ ਭਰਾ ਨੇ ਦੇਖਣਾ, ਉਹ ਤੁਸੀਂ ਫੋਨ ਦੇ ਵਿੱਚ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਜੇ, ਇਹਨਾਂ ਦੇ ਕੋਲ ਸ਼ਾਰਟ ਵੀਡੀਓ ਬਣੀ ਪਈ ਆ, ਠੀਕ ਆ।
ਬਾਕੀ ਐ ਠੰਡੀ ਸੀ ਕਰਮ ਵਾਲੀ
ਲੇਵੇ ਦੀ ਸਾਫ ਸੁਥਰੀ ਆ, ਚੁਆਈ ਇੱਕ ਨੰਬਰ ਆ, ਦੁੱਧ 10 ਹੋ ਜੇ 11 ਹੋ ਜੇ, ਇੰਨਾ ਕੁ ਦੁੱਧ ਦੇ ਥੱਲੇ ਹਾਜ਼ਰ ਆ।
ਐ ਇੱਕੋ ਜੀ।
ਤੇ ਅੱਜ ਸਰਮੁੱਖ ਵੈਸੇ ਹੁਣ ਟਾਈਮ ਕੋਈ 10 10:30 ਵੈਸੇ 11 ਦਾ ਨੇੜ ਹੋਈ ਜਾਂਦਾ ਮਾਰਨਿੰਗ ਦਾ।
ਹਾਂਜੀ, ਸੁਬਾਹ ਸੰਧੂ ਸਾਹਿਬ 5:30 ਵਜੇ ਚਵਾਈ ਸਵੇਰੇ ਹੁੰਦੀ, 5:30 ਆਪਣੀ ਸ਼ਾਮ ਨੂੰ ਚਵਾਈ ਹੁੰਦੀ ਹੈ ਜੀ।
ਸੁਬਾਹ ਚੁਆਈ ਇਹਦੀ ਕਰ ਲਈ ਨਾ? ਹਾਂ ਬਿਲਕੁਲ।
ਹਾਂਜੀ,
ਮਤਲਬ ਪਹਿਲਾਂ ਵੀ ਆਪਾਂ ਇੰਨੀਆਂ ਕਿ ਵੀਡੀਓ ਪਾਈਆਂ ਨੇ, ਕਈ ਨਾ 9 ਵਜੇ ਵੀ ਸਬੱਬ ਬਣਿਆ ਵੀਡੀਓ ਬਣਾਉਣ ਦਾ ਪਾਉਣ ਦਾ, ਚਵਾਈ ਹੁੰਦੀ ਰਹੀ ਹੈ ਤੁਹਾਡੀ।
ਪਰ ਆਪਾਂ ਚਵਾਈ ਕਰਕੇ ਪਾਉਂਦੇ ਰਹੇ। ਹਾਂਜੀ ਹਾਂਜੀ ਹਾਂਜੀ,
ਲੈ ਵੀ ਕਦੀ ਚਵਾਈ ਦਾ ਦੋਸਤੋ ਰੋਕਿਆ ਨਹੀਂ, ਬਾਕੀ ਸੱਚਾਈ ਹੋਣੀ ਚਾਹੀਦੀ ਆ, ਦੁੱਧ ਜਿੰਨਾ ਹੋਣਾ ਚਾਹੀਦਾ ਥੱਲੇ ਪਸ਼ੂ ਤੋਂ ਉਹ ਦੱਸਣਾ ਚਾਹੀਦਾ।
ਬਾਕੀ ਆਪਾਂ ਭੈਣ ਭਰਾਵਾਂ ਦਾ ਵਿਸ਼ਵਾਸ ਬਣਾਉਣਾ, ਅੱਗੇ ਵੀ ਆਪਾਂ ਜਿੰਨਾ ਮਾਲ ਪਾਇਆ ਜਿਹੜਾ ਬਗੈਰ ਬੱਚੇ ਦੱਸ ਕੇ ਪਾਇਆ।
ਬਸ ਜੀ ਬਸ।
ਹਾਂਜੀ ਹਾਂਜੀ
ਲੈ ਵੀ ਸਰਮੁੱਖ ਖੋਲ ਭਰਾ, ਪਿੰਡੇ ਦੀ ਦੋਸਤੋ ਥੋੜੀ ਤੁਹਾਨੂੰ ਲੱਗੂਗੀ, ਥੋੜੇ ਲਿੱਸੇਪਣ ਦੇ ਵਿੱਚ ਲੱਗੂਗੀ।
ਹਾਂਜੀ,
ਬਾਕੀ ਵੱਡੀ ਵਹਿੜ ਆ, ਅੱਗੇ ਥੋੜਾ ਮੇਰਾ ਭਰਾ ਕੋਈ ਚਲੋ ਸਾਂਭਣ ਵਾਲਾ ਲੈ ਗਿਆ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਡੰਗ ਚੰਗਾ ਸਾਰੀ ਚੱਲੂਗੀ, 10 11 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਬਾਕੀ ਕੱਦ ਜੇ ਕੱਦ ਪੂਰਾ ਵੱਡਾ, ਆਪਣੇ ਬਰਾਬਰ ਹੀ ਆਉਂਦੇ ਆ, ਮੋਢੇ ਦੇ ਆਉਂਦੇ ਆ।
ਹਾਂ, ਕੱਦ ਪੂਰਾ ਵੱਡਾ, ਕੱਦ ਵਾਲੇ ਪਾਸੇ ਕੋਈ ਢਿੱਲ ਮੱਠ ਨਹੀਂ ਗੀ, ਹਾਈਟ ਕੱਦ ਪੂਰੀ ਵੱਡੀ ਆ ਥੋੜੀ ਜੀ।
ਬਾਕੀ ਠੰਡੀ ਆ, ਪੈਦਾ ਧਾਰਾਂ ਬਣਾਉਂਦੀਆਂ, ਕੋਈ ਭੂਲ ਛੱਟਾ ਕੇ ਭੈਣ ਭਰਾਵਾਂ ਦਾ ਹੁੰਦਾ ਨਾ ਮਨ ਚ।
ਹਾਂ ਹਾਂ, ਲਓ ਜੀ, ਠੀਕ ਆ ਜੀ।
ਆ ਵੇਖੋ ਜੀ,
ਸੋ ਕਿਸੇ ਰਕਮ ਦਾ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਗੀ। ਬਾਕੀ ਹੈ ਉਦਾਂ ਪੂਰੀ ਸੀਲ ਸਲਾਗਾ ਕਰਮਾਂ ਵਾਲੀ, ਠੀਕ ਆ ਜੀ। ਤੇ ਥਾਣ ਕਰਮ ਵਾਲੀ ਨੂੰ ਮੁੱਠੀ ਮੁੱਠੀ ਆ। ਬਣਿਆ ਥਣਿਆ ਪਸ਼ੂ ਵੇਖਣਾ ਮੇਰੇ ਭਰਾ ਕਿਸੇ ਨੇ ਵੀ, ਟਾਈਮੋ ਟਾਈਮ ਆਪਣਾ ਤੁਸੀਂ ਬਣਿਆ ਥਣਿਆ ਪਸ਼ੂ ਵੇਖ ਸਕਦੇ ਜੇ। ਹੁਣ ਚਵਾਈ ਹੋਈ ਆ, ਉਹ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ। ਤੇ ਰੰਗ ਬਾਜਾ ਕਰਮ ਵਾਲੀ ਜਿੰਨਾ ਤੁਸੀਂ ਵੇਖੋਗੇ HF breed ਦੇ ਵਿੱਚ ਹੀ ਆ ਜਾਂਦੀ ਆ। ਲੰਬਾ ਥਣ, 11 ਕਿਲੋ 10 11 ਕਿਲੋ ਦੁੱਧ ਦੇ ਥੱਲੇ ਹਾਜ਼ਰ।
ਬਾਕੀ ਠੰਡੀ ਸੀਲ ਦੇ ਕਰਮ ਵਾਲੀ ਇੰਨੀ ਆ ਜਿੱਦਾਂ ਮਰਜੀ।
ਹਾਂ, ਬਾਕੀ ਆ ਲੇਵੇ ਦੀ ਵੇਖ ਸਕਦੇ ਹੋ ਤੁਸੀਂ, ਸਫਾਈ ਆ, ਕੋਈ ਫੋੜ ਛਾਂਕ ਨਹੀਂ, ਕੋਈ ਕਿਸੇ ਰਕਮ ਦਾ ਕੋਈ ਬੱਚਾ ਨਹੀਂ ਲੱਗਾ ਨਾਲ।
ਇਹ ਨਹੀਂ ਉੱਥੇ ਬੈਠੇ ਜਿੱਥੇ ਮਰਜੀ ਬਹਿ ਜੀ ਫੇਰ ਡਾਕੇ ਨੂੰ।
ਹਾਂ ਹਾਂ,
ਠੰਡੀ ਸੀਲ ਪੂਰੀ ਏਦਾਂ ਹੀ।
ਠੀਕ ਆ।
ਬਿਨਾਂ ਪਹਾੜੇ ਮੰਗੇ ਤੋਂ ਹੋਈ ਜੀ ਸੰਧੂ ਸਾਹਿਬ।
ਲਓ ਜੀ।
ਸਿਰਫ ਇਹਨਾਂ ਥੋੜੀ ਲੱਸੀ ਫਿੱਕੀ ਆ ਵੀ ਆਈ ਉਹੋ ਜਿਹੇ ਘਰੋਂ ਸਾਂਭੀ ਸੁੰਭੀ ਨਹੀਂ।
ਹਾਂ, ਚਲ ਰੇਟ ਵੀ ਆਪਾਂ ਫਿਰ ਉਹੋ ਜਿਹਾ ਕਰ ਦੇਣਾ ਅੱਜ, ਨਿੱਕਾ ਮੁੱਲ ਵੀ ਨਿੱਕਾ ਹੀ ਕਰ ਦੇਣਾ, ਠੀਕ ਆ।
ਰੇਟ ਵੀ ਆਪਾਂ ਨਿੱਕਾ ਹੀ ਕਰ ਦੇਣਾ ਜੀ ਇਹਦਾ।
ਤੇ ਬਾਕੀ ਵੇਰਵਾ ਕਾਰਡ ਇਹਦਾ ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ ਭਰਾਵੋ, ਵੇਰਵਾ ਕਾਰਡ ਹੈਗਾ, ਕਿਸੇ ਭਰਾ ਨੂੰ ਲੱਗਦਾ ਵੀ ਸੌਦਾ ਕਰ ਲਈਏ, ਵੇਰਵਾ ਕਾਰਡ ਵੇਖਣਾ ਕਿਸੇ ਵੀਰ ਨੇ, ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਉਹ ਮੋਬਾਈਲ ਦੇ ਵਿੱਚ ਹੈਗਾ। ਬੱਚਾ ਸੀਗਾ 3-4 ਦਿਨਾਂ ਦਾ, ਉਹ ਜਿਹੜਾ ਐਕਸਪਾਇਰ ਹੋ ਗਿਆ ਸੀਗਾ। 15 ਕੁ ਦਿਨ ਦਾ ਸਮਾਂ, 11 ਕਿਲੋ ਦੁੱਧ। ਤੇ ਇਹ ਸਰਮੁੱਖ ਕੀ ਰੇਟ, ਕੀ ਇਹਦਾ ਮੁੱਲ ਕਰਤਾ?
ਮੁੱਲ ਸੰਧੂ ਸਾਹਿਬ ਜੇ ਹੁੰਦਾ ਬੱਚਾ ਬੱਚਾ ਵੀ ਯਾਨੀ ਕਿ ਬਰਾਬਰ ਹੁੰਦਾ ਨਾਲ ਹੀ, ਫਿਰ ਤੇ ਆਪਾਂ ਭਾਵੇਂ 45 50 ਜਿੰਨਾ ਮਰਜ਼ੀ ਕਰ ਦਿੰਦੇ।
ਹਾਂ ਹਾਂ
ਅੱਜ ਹੁਣ ਬੱਚਾ ਨਹੀਂ, ਆਪਾਂ ਬਿਨਾਂ ਬੱਚੇ ਦੱਸਿਆ, ਬਿਨਾਂ ਬੱਚੇ ਆਪਾਂ ਪ੍ਰੋਪਰ ਵੀਡੀਓ ਦੇਵਾਂਗੇ। ਇਹ ਨਾ ਭੈਣ ਭਰਾ ਕੋਈ ਆਖੇ ਵੀ ਉਦਾਂ ਕਹੀ ਜਾਂਦੇ ਆ।
ਹਾਂ, ਵੀ ਆਨਲਾਈਨ ਵੀ ਕੋਈ ਸੌਦਾ ਕਰਦਾ ਤਾਂ ਆਨਲਾਈਨ ਵੀ ਵੀਡੀਓ ਪਾ ਸਕਦੇ ਆ।
ਹਾਂਜੀ, ਪਹਿਲਾਂ ਪਾ ਸਕਦੇ ਵੀਡੀਓ ਆਪਾਂ ਸੌਦਾ ਕਰਨ ਤੋਂ।
ਬਿਲਕੁਲ।
ਹਾਂਜੀ, ਤੇ ਅੱਜ ਦੇ ਦਈਏ ਮੈਂ ਨਾ 35,000 ਦੀ।
ਹਾਂ, 35,000 ਦੀ।
ਹਾਂਜੀ,
ਵੇਖ ਲਾ, ਹੋਰ ਕੋਈ ਲਾਗਾ ਬੰਨਾ ਕਰਨਾ ਕਰਦੇ।
ਚਲੋ ਬਾਂਹ ਇੰਨੀ ਵਧੀਆ ਤਾਂ ਵੀ ਉਨੀ ਪੀੜ ਜੇ ਇੰਨੀ ਵਧੀਆ ਤਾਂ ਹੀ 3000 ਹੋਰ ਛੱਡਦੇ ਆ, ਪੂਰੇ 32,000 ਦੀ ਦੇ ਦਿਆਂਗੇ ਜੀ।
ਹਾਂ, 32,000 ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਇੱਕ ਸਰਮੁੱਖ ਆਪਣੇ ਨੰਬਰ ਬੋਲ ਦੇ ਵੀਰ।
ਸੰਧੂ ਸਾਹਿਬ ਪਿੰਡ ਆਪਣਾ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਨੰਬਰ ਆਪਣਾ 9779224468।
ਠੀਕ ਆ
ਹਾਂਜੀ, ਨੇੜੇ ਆਪਾਂ ਨੂੰ ਯਾਨੀ ਕਿ ਮਾਲਵੇ ਸਾਈਡ ਤੋਂ ਕਹਿੰਦੇ ਵੀ ਨਾ ਹਰੀਕੇ ਪੱਤਨ ਆਪਾਂ ਨੂੰ 15 ਕਿਲੋਮੀਟਰ ਪੈਂਦਾ ਜੀ।
ਨਾ,
ਇੱਧਰ ਮਾਝੇ ਸਾਈਡ ਤਰਨਤਾਰਨ ਵੀ ਆਪਾਂ ਨੂੰ 15 ਕਿਲੋਮੀਟਰ ਹੈ ਜੀ।
ਠੀਕ ਆ ਵੀਰੇ।
ਹਾਂਜੀ।
ਲਓ ਵੀ ਇਹ ਏਰੀਆ ਠੀਕ ਆ ਜੀ, ਇੰਨੀ ਇੰਨੀ ਡਿਸਟੈਂਸ ਹੈਗੀ ਆ। ਬਾਕੀ ਮੈਪ ਤੇ ਲੋਕੇਸ਼ਨ ਲਾ ਕੇ ਲਾਈਵ ਤੁਸੀਂ ਵਿਜ਼ਿਟ ਕਰ ਸਕਦੇ ਜੇ, ਪਹੁੰਚ ਕੇ ਮੇਰਾ ਭਰਾ ਤਸੱਲੀ ਕਰ ਸਕਦੇ। ਮਾਲ ਇੱਥੇ 2-4 2-4 ਨਗ ਜਿਹੜੇ ਆ ਹੁੰਦੇ ਆ ਮੌਕੇ ਤੇ, ਠੀਕ ਆ ਜੀ। ਮੁੱਲ ਬੜੇ ਸਸਤੇ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ। ਵੀਡੀਓ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।